ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਖੁੱਡੀ ਕਲਾਂ, ਜ਼ਿਲ੍ਹਾ ਬਰਨਾਲਾ। ਇੱਥੇ ਇੱਕ ਬਹੁਤ ਵੱਡੀ ਸਮੱਸਿਆ ਸੀਗੀ, ਜਦੋਂ ਆਪਾਂ ਨੇ ਹੰਡਿਆਏ ਤੋਂ ਵਾਇਆ ਖੁੱਡੀ ਹੁੰਦੇ ਹੋਏ ਇੱਧਰ ਢਿੱਲਵਾਂ ਮੌੜਾਂ ਕੰਨੀ ਜਾਂਦੇ ਸੀਗੇ ਤਾਂ ਮਤਲਬ ਫਾਟਕ ਪੰਦਰਾਂ ਪੰਦਰਾਂ ਮਿੰਟ, ਘੰਟਾ ਘੰਟਾ ਮਤਲਬ ਮਤਲਬ ਵੇਟ ਕਰਨੀ ਪੈਂਦੀ ਸੀਗੀ। ਹੁਣ ਤੁਹਾਡੀ ਉਹ ਸਮੱਸਿਆ ਦਾ ਹੱਲ ਹੋ ਗਿਆ, ਅੰਡਰ ਬ੍ਰਿਜ ਬਣ ਗਿਆ ਇੱਥੇ ਵੀ ਹੁਣ ਤੁਸੀਂ ਸਿਰਫ ਇੱਕ ਦੋ ਮਿੰਟਾਂ ਦੇ ਵਿੱਚ ਹੀ ਕ੍ਰਾਸ ਕਰ ਜਾਓਗੇ। ਔਰ ਤੁਹਾਨੂੰ ਵਿਖਾਉਣੇ ਆ। ਪਹੁੰਚ ਗਏ ਆਪਾਂ ਖੁੱਡੀ ਅੰਡਰ ਬ੍ਰਿਜ ਦੇ, ਐਂਟਰ ਹੋ ਗਏ। ਹੁਣ ਇੱਥੇ ਪੰਜ ਮਿੰਟ ਵੇਟ ਕਰਨ ਦੀ ਵੀ ਲੋੜ ਨਹੀਂ ਹੈਗੀ। ਪਤੰਦਰਾਂ ਨੇ ਕੈਲੀਫੋਰਨੀਆ ਬਣਾਇਆ ਪਿਆ। ਕਿਆ ਬਾਤ ਹੈ। ਦੋ ਲਾਈਨਾਂ, ਜੋ ਕਿ ਦੋ ਟਰੈਕ ਬਣ ਗਏ ਰੇਲਵੇ ਰੇਲਵੇ ਦੇ, ਵੀ ਦੋ ਟ੍ਰੇਨਾਂ ਇਕੱਠੇ ਦੌੜਿਆ ਕਰਨੀਆਂ। ਕਿੱਡਾ ਵੱਡਾ ਬ੍ਰਿਜ ਬਣਾਇਆ ਹੋਇਆ। ਕਿੱਥੇ ਪਹਿਲਾਂ ਅੱਧਾ ਅੱਧਾ ਘੰਟਾ, ਘੰਟਾ ਘੰਟਾ ਵੇਟ ਕਰਨੀ ਪੈਂਦੀ ਸੀਗੀ, ਜੋ ਟ੍ਰੈਫਿਕ ਫਾਟਕ ਲੱਗ ਜਾਂਦੇ ਸੀਗੇ। ਹੁਣ ਸਿਰਫ ਦੋ ਮਿੰਟਾਂ ਦੇ ਵਿੱਚ ਵੀ ਆਪਾਂ ਕ੍ਰਾਸ ਕਰ ਸਕਦੇ ਹਾਂ। ਲਓ ਜੀ, ਆਪਾਂ ਨੂੰ ਸਿਰਫ ਇੱਕ ਮਿੰਟ ਲੱਗਿਆ। ਹੁਣ ਆਪਾਂ ਚੜ੍ਹ ਗਏ ਹੰਡਿਆਇਆ ਰੋਡ ਤੇ।